ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪਸ਼ੂਆਂ ਤੇ ਲੋਨ ਬਾਰੇ। ਪਸ਼ੂਆਂ ਦੇ ਉੱਪਰ ਡੇਅਰੀ ਲੋਨ ਆ ਜਿਹੜਾ, ਉਹ ਕਿਵੇਂ ਮਿਲਦਾ, ਕਿੱਥੋਂ ਮਿਲਦਾ, ਕਿਹੜੇ ਕਿਹੜੇ ਵੀਰ ਲੈ ਸਕਦੇ ਆ, ਤੇ ਇਹ ਚੀਜ਼ਾਂ ਸਾਰੀਆਂ ਪੂਰੀ ਬਰੀਕੀ ਨਾਲ, ਡਿਟੇਲ ਨਾਲ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਵੀ ਆਪਣੇ ਚੈਨਲ ਤੇ ਨਵੇਂ ਆਏ ਆ, ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਭਰਾਵਾਂ ਤੱਕ ਵੀ ਸ਼ੇਅਰ ਕਰਿਆ ਜੇ, ਤਾਂ ਜੋ ਕਿ ਜਿਹੜਾ ਵੀ ਵੀਰ ਕੋਈ ਇਸ ਕਾਰੋਬਾਰ ਨੂੰ, ਕਿੱਤੇ ਨੂੰ ਸ਼ੁਰੂ ਕਰਨਾ ਚਾਹੁੰਦਾ ਤੇ ਉਹ ਕਰ ਸਕੇ। ਮੁੱਦੇ ਦੀ ਗੱਲ ਹੀ ਕਰਾਂਗੇ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਦੇ। ਪਹਿਲੀ ਗੱਲ ਤਾਂ ਇਹ ਹੈਗੀ ਬਾਈ ਵੀ ਮੇਰੇ ਕੋਲੇ ਕੋਈ ਵੀਡੀਓ ਐਡੀਟਿੰਗ ਵਾਲਾ ਜਾਂ ਉਹ ਸਿਸਟਮ ਹੈ ਨਹੀਂਗਾ। ਆਪਾਂ ਤਾਂ ਬਸ ਸਿੱਧੀ ਚਲਾ ਕੇ ਤੇ ਆਪ ਹੀ ਬਣਾਈ ਦੀ ਆ ਆਪਦੀ, ਨਾ ਕੋਈ ਬਣਾਉਣ ਵਾਲਾ ਹੈਗਾ ਨਾਲ, ਹੈ ਨਾ। ਤੇ ਇਹ ਹੈਗਾ ਵੀ ਪਸ਼ੂਆਂ ਤੇ ਲੋਨ ਕਾਫੀ ਤਰ੍ਹਾਂ ਦੇ ਮਿਲਦੇ ਆ, ਜਿਨ੍ਹਾਂ ਦੇ ਵਿੱਚ ਕੱਟੀਆਂ ਵੱਛੀਆਂ ਨੂੰ ਪਾਲਣ ਵਾਲਾ ਲੋਨ ਹੋ ਗਿਆ, ਜਾਂ ਫਿਰ ਇੱਕ ਲੋਨ ਦੁਧਾਰੂ ਪਸ਼ੂਆਂ ਤੇ ਹੁੰਦਾ, ਜਾਂ ਫਿਰ ਸ਼ੈੱਡ ਬਣਾਉਣ ਲਈ ਲੋਨ ਹੋ ਗਿਆ। ਇਹ ਤਿੰਨ ਚਾਰ ਸਕੀਮਾਂ ਜਿਹੜੀਆਂ ਉਹ ਚੱਲ ਰਹੀਆਂ ਸਰਕਾਰਾਂ ਵੱਲੋਂ, ਪੰਜਾਬ ਸਰਕਾਰ ਵੀ ਚਲਾ ਰਹੀ ਆ ਔਰ ਭਾਰਤ ਸਰਕਾਰ ਵੱਲੋਂ ਵੀ ਚੱਲ ਰਹੇ ਆ। ਤੇ ਸਭ ਤੋਂ ਪਹਿਲੀ ਜਿਹੜੀ ਇਸ ਲੋਨ ਨੂੰ ਲੈਣ ਦੇ ਲਈ ਜ਼ਰੂਰੀ ਚੀਜ਼ ਹੈਗੀ ਆ, ਉਹ ਇਹ ਹੈਗੀ ਆ ਕਿ ਤੁਹਾਨੂੰ ਹਰੇਕ ਜ਼ਿਲ੍ਹੇ ਦੇ ਅੰਦਰ ਜਾਂ ਤਿੰਨਾਂ ਤਿੰਨਾਂ ਚਾਰਾਂ ਚਾਰਾਂ ਜ਼ਿਲ੍ਹਿਆਂ ਨੂੰ ਜੋੜ ਕੇ ਇੱਕ ਸਿਖਲਾਈ ਸੈਂਟਰ ਬਣਾਏ ਹੋਏ ਆ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਉੱਥੋਂ ਜਾ ਕੇ ਤੁਹਾਨੂੰ ਹਫ਼ਤਾਵਾਰ ਦੀ ਜਾਂ ਮਹੀਨੇ ਦੀ ਟ੍ਰੇਨਿੰਗ ਲੈਣੀ ਪਊਗੀ, ਇੱਕ ਟ੍ਰੇਨਿੰਗ ਸਰਟੀਫਿਕੇਟ ਲੈਣਾ ਪਊਗਾ ਡੇਅਰੀ ਫਾਰਮ ਦੇ ਕਿੱਤੇ ਦਾ। ਉੱਥੇ ਤੁਹਾਨੂੰ ਪਸ਼ੂਆਂ ਨੂੰ ਪਾਲਣ ਲਈ ਇੱਕ ਜਿਹੜੀ ਜਿਹੜੀਆਂ ਅਸੈਂਸ਼ੀਅਲ ਚੀਜ਼ਾਂ ਦੱਸੀਆਂ ਜਾਣਗੀਆਂ, ਜ਼ਰੂਰੀ ਚੀਜ਼ਾਂ ਦੱਸੀਆਂ ਜਾਣਗੀਆਂ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਪਸ਼ੂਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਮੁੱਢਲੇ ਤੌਰ 'ਤੇ ਉਹਨਾਂ ਨੂੰ ਕੋਈ ਜੇ ਕੋਈ ਦਿੱਕਤ ਆਉਂਦੀ ਆ ਤੇ ਉਹਨਾਂ ਨੂੰ ਫਸਟ ਏਡ ਕਿਵੇਂ ਦੇਣੀ ਆਪਾਂ, ਇਹ ਸਾਰੀਆਂ ਚੀਜ਼ਾਂ ਉਸ ਕੋਰਸ ਦੌਰਾਨ ਸਿਖਾਈਆਂ ਜਾਂਦੀਆਂ। ਤੇ ਇਹ ਤੁਸੀਂ ਜਿਹੜਾ ਕੋਰਸ ਆ, ਉਹ ਚਾਹੇ ਲੇਡੀਜ਼ ਵੀ ਕਰ ਸਕਦੀਆਂ, ਜੈਂਟਸ ਵੀ ਕਰ ਸਕਦੇ ਆ, ਔਰਤਾਂ ਮਰਦਾਂ ਸਾਰਿਆਂ ਲਈ ਇੱਕੋ ਜਿਹਾ ਹੈਗਾ, ਕੋਈ ਮਰਜ਼ੀ ਕਰ ਸਕਦਾ। ਪਰ ਜਿਹੜਾ ਇਹ ਸਰਟੀਫਿਕੇਟ ਬਣ ਕੇ ਆਉਂਦਾ ਤੇ ਇਹ ਸਰਟੀਫਿਕੇਟ ਦੇ ਉੱਪਰ ਹੀ ਜਿਹੜੀ ਤੁਹਾਨੂੰ ਸਬਸਿਡੀ ਆ ਉਹ ਮਿਲੂਗੀ ਜੇ ਤੁਸੀਂ ਲੋਨ ਲਓਗੇ ਤਾਂ। ਜਿਹੜੀ ਅੱਜ ਤੋਂ ਜੇ ਥੋੜ੍ਹਾ ਟਾਈਮ ਪਹਿਲਾਂ ਦੀ ਗੱਲ ਕਰੀਏ ਤਾਂ ਉਹ ਇਹਦੇ ਉੱਤੇ ਜਨਰਲ ਵਰਗ ਲਈ ਪੱਚੀ ਪਰਸੈਂਟ ਸਬਸਿਡੀ ਸੀ, ਐਸ ਸੀ ਬੀ ਸੀ ਅਤੇ ਇਹਨਾਂ ਭਾਈਚਾਰਿਆਂ ਦੇ ਲਈ ਜਿਹੜੀ ਪੈਂਤੀ ਪਰਸੈਂਟ ਸਬਸਿਡੀ ਸੀ। ਲੇਡੀਜ਼ ਦੇ ਲਈ ਸਾਰੀਆਂ ਦੇ ਲਈ ਪੈਂਤੀ ਪਰਸੈਂਟ ਸਬਸਿਡੀ ਸੀ, ਚਾਹੇ ਕੋਈ ਜਨਰਲ ਨਾਲ ਸੰਬੰਧਿਤ ਹੈਗੇ ਆ ਜਾਂ ਕੋਈ ਐਸ ਸੀ ਬੀ ਸੀ ਨਾਲ। ਉਹ ਲੇਡੀਜ਼ ਦੇ ਨਾਮ 'ਤੇ ਜੇਕਰ ਲੋਨ ਹੁੰਦਾ, ਲੇਡੀਜ਼ ਅਗਰ ਟ੍ਰੇਨਿੰਗ ਲੈ ਕੇ ਆਉਂਦੀ ਆ, ਤਾਂ ਉਹਦੇ ਲਈ ਜਿਹੜਾ ਲੋਨ ਦੀ ਸਬਸਿਡੀ ਉਹ ਪੈਂਤੀ ਪਰਸੈਂਟ ਨਿਰਧਾਰਤ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ।
ਹੁਣ ਆਪਾਂ ਗੱਲ ਕਰਦੇ ਬਾਈ ਜੀ, ਇੱਕ ਤਾਂ ਲੋਨ ਮਿਲਦਾ ਹੈਗਾ ਵੀ ਜਿਵੇਂ ਜੇ ਤੁਸੀਂ ਕੱਟੀਆਂ ਵੱਛੀਆਂ ਲੈ ਕੇ ਪਾਲਣੀਆਂ ਚਾਹੁੰਦੇ ਹੋ ਤੇ ਉਹਨਾਂ 'ਤੇ ਤੁਹਾਨੂੰ ਲੋਨ ਦਿੱਤਾ ਜਾਊਗਾ, ਔਰ ਜਿੰਨੇ ਦੀਆਂ ਕੱਟੀਆਂ ਵੱਛੀਆਂ ਉਹ ਇੱਕ ਕ੍ਰਾਈਟੇਰੀਆ ਰੱਖਿਆ ਗਿਆ ਪੰਜਾਬ ਸਰਕਾਰ ਵੱਲੋਂ, ਉਹ ਤੁਸੀਂ ਉਹਨਾਂ ਨੂੰ ਪੂਰਾ ਕਰਕੇ ਦੇਣਾ ਪਹਿਲਾਂ, ਇਹ ਜਿਹੜਾ ਸਰਟੀਫਿਕੇਟ ਵਾਲਾ, ਟ੍ਰੇਨਿੰਗ ਵਾਲਾ, ਅਤੇ ਉਹ ਤੁਸੀਂ ਜਾ ਕੇ ਉੱਥੇ ਜਮ੍ਹਾਂ ਕਰਵਾਓਗੇ ਆਪਦੇ ਜਿਹੜਾ ਤੁਹਾਡੇ ਜ਼ਿਲ੍ਹੇ ਦਾ ਪਸ਼ੂ ਪਾਲਣ ਵਿਭਾਗ ਦਾ ਦਫ਼ਤਰ ਹੋਊਗਾ, ਉੱਥੇ ਜਾ ਕੇ ਤੁਸੀਂ ਉਹ ਸਰਟੀਫਿਕੇਟ ਆਪਦਾ ਜਮ੍ਹਾਂ ਕਰਵਾਓਗੇ, ਆਪਦੀ ਫਾਈਲ ਭਰ ਕੇ ਦਿਓਗੇ ਕੱਟੀਆਂ ਵੱਛੀਆਂ ਪਾਲਣ ਸੰਬੰਧੀ। ਫਿਰ ਉਹ ਅਗਾਂਹ ਜਿਹੜੀ ਵੀ ਤੁਹਾਨੂੰ ਕੋਈ ਨੇੜੇ ਬੈਂਕ ਪੈਂਦੀ ਹੋਊਗੀ, ਉਸ ਬੈਂਕ ਨੂੰ ਭੇਜਣਗੇ ਅਤੇ ਉਸ ਤੋਂ ਅਗਾਂਹ ਜਿਹੜਾ ਇਹ ਬੈਂਕ ਪ੍ਰੋਸੈਸ ਕਰਕੇ ਦੇਊਗੀ ਸਾਰੇ ਦਾ ਸਾਰਾ। ਜੇ ਗੱਲ ਕਰੀਏ ਇਹਦੇ ਵਿੱਚ ਵੀਰੇ ਸਿਕਿਉਰਿਟੀ ਦੀ, ਅਤੇ ਸਿਕਿਉਰਿਟੀ ਆ ਜਿਹੜੀ, ਅਤੇ ਉਹ ਜੇਕਰ ਤਾਂ ਆਪਾਂ ਪਸ਼ੂਆਂ ਦੇ ਉੱਤੇ ਲੋਨ ਇੱਕ ਲੱਖ ਸੱਠ ਕੁ ਹਜ਼ਾਰ ਰੁਪਈਏ ਤੱਕ ਲੈਂਦੇ ਹਾਂ ਤਾਂ ਕੋਈ ਸਿਕਿਉਰਿਟੀ ਨਹੀਂ ਹੈਗੀ। ਜੇ ਇਸ ਤੋਂ ਉੱਪਰ ਤੁਸੀਂ ਲੋਨ ਲਓਗੇ ਤਾਂ ਤੁਹਾਨੂੰ ਜ਼ਰੂਰ ਕੋਈ ਜ਼ਮੀਨ ਜਾਂ ਕਿਸੇ ਵੀ ਤਰ੍ਹਾਂ ਦੀ ਆਪਦੀ ਰਿਹਾਇਸ਼ੀ ਪ੍ਰੋਪਰਟੀ ਉਹ ਹੈ ਜਿਹੜੀ ਮੋਰਗੇਜ ਕਰਵਾਉਣੀ ਪਊਗੀ, ਪਲੱਜ ਕਰਵਾਉਣੀ ਪਊਗੀ ਬੈਂਕ ਕੋਲੇ, ਫਿਰ ਉਹਦੇ ਬਦਲੇ ਤੁਹਾਨੂੰ ਜਿਹੜਾ ਲੋਨ ਆ ਉਹ ਮਿਲੂਗਾ। ਅਤੇ ਇਸ ਤੋਂ ਇਲਾਵਾ ਇੱਕ ਸ਼ੈੱਡ ਦੇ ਉੱਪਰ ਵੀ ਹੁੰਦਾ ਲੋਨ, ਉਹ ਜਿੰਨੇ ਬਾਏ ਜਿੰਨੇ ਦਾ ਇਨ ਬਿਨ ਤੁਹਾਡਾ ਉਵੇਂ ਦਾ ਉਵੇਂ ਸ਼ੈੱਡ ਪਾਇਆ ਹੋਣਾ ਚਾਹੀਦਾ, ਜਿਵੇਂ ਡੇਅਰੀ ਪਾਲਣ ਵਿਭਾਗ ਵੱਲੋਂ ਹਦਾਇਤਾਂ ਦੇ ਅਨੁਸਾਰ ਹੀ ਪਾਇਆ ਹੋਣਾ ਚਾਹੀਦਾ, ਫਿਰ ਜਾ ਕੇ ਤੁਹਾਨੂੰ ਇਹ 'ਤੇ ਸਬਸਿਡੀ ਮਿਲੂਗੀ। ਉਹ ਜੇ ਦਸਾਂ ਪਸ਼ੂਆਂ ਦੇ ਲਈ, ਜਿਵੇਂ ਮੰਨ ਕੇ ਚੱਲੋ ਇੱਕ ਤੁਹਾਨੂੰ ਉਦਾਹਰਨ ਦੇ ਦਿੰਦੇ ਹਾਂ ਵੀ ਜੇ ਉਹਨਾਂ ਨੇ ਕਿਹਾ ਦਸਾਂ ਪਸ਼ੂਆਂ ਲਈ ਚਾਲੀ ਫੁੱਟ ਲੰਮਾ ਅਤੇ ਵੀਹ ਫੁੱਟ ਚੌੜਾ ਸ਼ੈੱਡ ਛੱਤਣਾ ਅਤੇ ਨਾਲ ਉਹਦੇ ਸੱਠ ਫੁੱਟ ਜਗ੍ਹਾ ਖੁੱਲ੍ਹੀ ਚਾਹੀਦੀ ਆ ਅਤੇ ਕੱਚੀ ਜਗ੍ਹਾ ਚਾਹੀਦੀ ਆ, ਅਤੇ ਉਹ ਸਾਰੀਆਂ ਸ਼ਰਤਾਂ ਤੁਹਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਤਾਂ ਫੇਰ ਜਾ ਕੇ ਤੁਹਾਨੂੰ ਜਿਹੜਾ ਉਹ ਲੋਨ ਮਿਲੂਗਾ ਸ਼ੈੱਡ ਵਾਲਾ। ਨਹੀਂ ਲੋਨ ਮਿਲ ਜੂਗਾ ਅਤੇ ਜੇ ਉਹਦੇ ਵਿੱਚ ਕੋਈ ਸ਼ਰਤਾਂ ਦੇ ਵਿੱਚ ਕਮੀ ਹੋਈ ਤਾਂ ਤੁਹਾਨੂੰ ਸਬਸਿਡੀ ਨਹੀਂ ਆਉਣੀ। ਲੋਨ ਮਿਲ ਜੂਗਾ, ਲੋਨ ਦੀ ਕੋਈ ਦਿੱਕਤ ਨਹੀਂ ਹੈਗੀ। ਸਬਸਿਡੀ ਹੈ ਜਿਹੜੀ ਉਹ ਜਿਹੜੀਆਂ ਜੇ ਤੁਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰੋਗੇ ਤਾਂ ਫੇਰ ਮਿਲੂਗੀ। ਉਸ ਤੋਂ ਬਾਅਦ ਰਹੀ ਗੱਲ ਦੁਧਾਰੂ ਪਸ਼ੂਆਂ 'ਤੇ ਲੋਨ। ਦੁਧਾਰੂ ਪਸ਼ੂਆਂ 'ਤੇ ਜਿਹੜਾ ਲੋਨ ਆ ਉਹ ਤੁਹਾਡੇ ਦੁੱਧ ਦੀ ਇਨਕਮ ਦੇ ਹਿਸਾਬ 'ਤੇ ਜਾਂ ਤੁਹਾਡਾ ਜਿਹੜਾ ਕੋਈ ਲੋਕਲ ਵੈਟਰਨਰੀ ਡਾਕਟਰ ਹੋਊਗਾ, ਜਿਹੜਾ ਵੀ ਤੁਹਾਨੂੰ ਨੇੜੇ ਪਸ਼ੂ ਪਾਲਣ ਹਸਪਤਾਲ ਪੈਂਦਾ, ਤੁਹਾਨੂੰ ਜਿਹੜਾ ਵੀ ਕੋਈ ਡਾਕਟਰ ਲੱਗਦਾ ਹੈਗਾ, ਅਤੇ ਉਹ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸੂਗਾ ਕਿ ਵੀ ਤੁਹਾਡੇ ਪਸ਼ੂਆਂ ਦੇ ਮੁੱਲ ਉਹਨੇ ਲਿਖ ਕੇ ਦੇਣੇ ਆ ਕਿ ਵੀ ਇੰਨੇ ਇੰਨੇ ਮੁੱਲ ਦੇ ਇਹਨਾਂ ਕੋਲ ਇੰਨੇ ਦੁਧਾਰੂ ਪਸ਼ੂ ਹੈਗੇ। ਉਹ ਇੰਸਪੈਕਸ਼ਨ ਕਰੂਗਾ ਤੁਹਾਡੇ ਪਸ਼ੂਆਂ ਦੀ, ਬੈਂਕ ਨੂੰ ਤੁਹਾਡੇ ਤੁਹਾਨੂੰ ਇੱਕ ਸਰਟੀਫਿਕੇਟ ਕਟਵਾ ਕੇ ਦੇਣਾ ਪਊਗਾ ਅਤੇ ਫਿਰ ਉਹ ਜਿਹੜਾ ਦੁਧਾਰੂ ਪਸ਼ੂਆਂ 'ਤੇ ਤੁਸੀਂ ਲੋਨ ਲੈ ਸਕਦੇ ਆ। ਮੇਰੇ ਖਿਆਲ ਦੇ ਵਿੱਚ ਸੱਠ ਤੋਂ ਸੱਤਰ ਹਜ਼ਾਰ ਦੇ ਕਰੀਬ ਇੱਕ ਪਸ਼ੂ ਮਗਰ ਜਿਹੜਾ ਉਹ ਪੈਸੇ ਮਿਲ ਜਾਂਦੇ ਆ। ਅਤੇ ਸੇਮ ਕੰਡੀਸ਼ਨ ਇਹਦੇ ਵਿੱਚ ਹੈਗੀ ਆ ਕਿ ਜੇਕਰ ਤੁਸੀਂ ਇੱਕ ਲੱਖ ਸੱਠ ਕੇ ਪੈਂਹਠ ਹਜ਼ਾਰ ਰੁਪਈਏ ਤੱਕ ਤੁਸੀਂ ਲੋਨ ਲੈਂਦੇ ਹੋ ਤਾਂ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਜੇ ਇਸ ਤੋਂ ਵੱਧ ਲੈਣਾ ਤਾਂ ਉਹਦੇ ਲਈ ਜਿਹੜੀ ਸਿਕਿਉਰਿਟੀ ਆ ਜਾਂ ਜਿਹੜੀ ਕੋਈ ਜ਼ਮੀਨ ਆ ਜਾਂ ਕੋਈ ਹੋਰ ਸ਼ਹਿਰੀ ਜਾਂ ਰਿਹਾਇਸ਼ੀ ਪ੍ਰੋਪਰਟੀ ਹੈਗੀ, ਉਹ ਤੁਹਾਨੂੰ ਪਲੱਜ ਕਰਵਾਉਣੀ ਪਊਗੀ।
ਤੇ ਬਾਕੀ ਰਹੀ ਗੱਲ ਵੀਰੇ ਇਹਦੇ ਵਿੱਚ ਸਬਸਿਡੀ ਦੀ ਕਿੰਨੀ ਲੈ ਸਕਦੇ ਹੋ, ਉਹ ਵੀਰੇ ਤੁਹਾਡੇ ਲੋਨ ਤੇ ਡਿਪੈਂਡ ਕਰਦਾ। ਤੁਸੀਂ ਦਸ ਪਸ਼ੂਆਂ ਦਾ ਸ਼ੈੱਡ ਬਣਾ ਰਹੇ ਹੋ, ਦਸਾਂ ਦੇ ਤੇ ਸਬਸਿਡੀ ਆਉਣੀ ਆ ਪੱਚੀ ਪਰਸੈਂਟ ਜਾਂ ਪੈਂਤੀ ਪਰਸੈਂਟ, ਉਹ ਤੁਹਾਡੀ ਕੈਟਾਗਰੀ ਵਾਈਜ਼ ਆਊਗੀ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ ਕਿ ਇੱਕ ਪ੍ਰੋਡਕਟ ਦੇ ਉੱਪਰ ਤੁਸੀਂ ਸਿਰਫ ਇੱਕ ਵਾਰੀ ਸਬਸਿਡੀ ਲੈ ਸਕਦੇ ਹੋ। ਜੇ ਤੁਸੀਂ ਅੱਜ ਦਸ ਪਸ਼ੂਆਂ ਦੇ ਸ਼ੈੱਡ ਤੇ ਸਬਸਿਡੀ ਲੈ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਤੀਹ ਪਸ਼ੂਆਂ ਦਾ ਪੰਜਾਹ ਪਸ਼ੂਆਂ ਦਾ ਸ਼ੈੱਡ ਬਣਾਓਗੇ, ਜੇ ਉਹਦੇ ਤੇ ਕਹੋ ਵੀ ਅਸੀਂ ਸਬਸਿਡੀ ਲੈ ਲਾਂਗੇ, ਤਾਂ ਉਹ ਸਬਸਿਡੀ ਤੁਹਾਨੂੰ ਨਹੀਂ ਮਿਲੂਗੀ। ਤੇ ਸੋ ਵੀਰੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੀ। ਇਵੇਂ ਸਾਰੇ ਜਿੰਨੇ ਵੀ ਤਰ੍ਹਾਂ ਦੇ ਲੋਨ ਹੈਗੇ ਆ, ਸਾਰਿਆਂ ਦੇ ਵਿੱਚ ਹੀ ਇਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਕਿ ਜਿਹੜੀ ਸਬਸਿਡੀ ਉਹ ਸਿਰਫ ਇੱਕ ਵਾਰ ਦਿੱਤੀ ਜਾਂਦੀ ਆ। ਤੇ ਸੋ ਵੀਰੇ ਜੇ ਕੋਈ ਇਹਦੇ ਵਿੱਚੋਂ ਜਾਣਕਾਰੀ ਮਿਸ ਹੋ ਗਈ ਹੋਵੇ ਜਾਂ ਤੁਹਾਨੂੰ ਲੱਗਦੀ ਹੋਵੇ ਕਿ ਵੀ ਆਸ ਚੀਜ਼ ਬਾਰੇ ਸਾਨੂੰ ਹੋਰ ਜਾਣਕਾਰੀ ਖੁੱਲ੍ਹ ਕੇ ਚਾਹੀਦੀ ਸੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਤੇ ਆਪਾਂ ਕੋਈ ਗੱਲ ਨਹੀਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੇ, ਤੁਹਾਨੂੰ ਲਿਖ ਕੇ ਉਸ ਚੀਜ਼ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ। ਤੇ ਇੱਕ ਵਾਰੀ ਫਿਰ ਤੋਂ ਫੁੱਲ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਬਹੁਤ ਬਹੁਤ ਧੰਨਵਾਦ।